ਕੰਜ਼ਿਊਮਰ ਫੋਰਮ ਨੇ ਬੰਗਲੌਰ ਦੇ ਵਿੱਚ ਇੱਕ ਔਰਤ ਨੂੰ 5 ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ। ਦਰਅਸਲ ਮਾਮਲਾ ਇਹ ਹੈ ਕਿ ਬੰਗਲੌਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਸਰਜਰੀ ਤੋਂ ਬਾਅਦ ਇੱਕ ਔਰਤ ਦੇ ਸਰੀਰ 'ਚ 3.2 ਸੈਂਟੀਮੀਟਰ ਦੀ ਸਰਜੀਕਲ ਸੂਈ ਛੱਡੇ ਜਾਣ ਦੇ ਲਗਭਗ 20 ਸਾਲ ਬਾਅਦ ਕੰਜ਼ਿਊਮਰ ਫੋਰਮ ਨੇ ਇਹ ਹੁਕਮ ਦਿੱਤਾ ਹੈ ਤੇ ਕਰਨਾਟਕ ਰਾਜ ਖਪਤਕਾਰ ਝਗੜਾ ਨਿਵਾਰਨ ਕਮਿਸ਼ਨ ਨੇ ਹਸਪਤਾਲ ਅਤੇ ਦੋ ਡਾਕਟਰਾਂ ਨੂੰ ਕੇਸ ਲੜਨ ਦੇ ਖਰਚੇ ਵਜੋਂ ਜੈਨ ਨਗਰ ਨਿਵਾਸੀ ਪਦਮਾਵਤੀ ਨੂੰ 50,000 ਰੁਪਏ ਦੇਣ ਦਾ ਨਿਰਦੇਸ਼ ਦਿੱਤਾ। ਇਸ ਨੇ New India Insurance Company Limited ਨੂੰ ਪੇਸ਼ੇਵਰ ਅਤੇ ਡਾਕਟਰੀ ਲਾਪਰਵਾਹੀ ਲਈ ਔਰਤ ਨੂੰ 5 ਲੱਖ ਰੁਪਏ ਅਦਾ ਕਰਨ ਦਾ ਵੀ ਨਿਰਦੇਸ਼ ਦਿੱਤਾ ਹੈ। ਜਦੋਂ ਔਰਤ ਦੀ ਉਮਰ 32 ਸਾਲ ਦੀ ਸੀ ਤਾਂ ਉਦੋਂ 29 ਸਤੰਬਰ 2004 ਨੂੰ ਦੀਪਕ ਹਸਪਤਾਲ ਦੇ ਵਿੱਚ ਉਸ ਦੀ ਸਰਜਰੀ ਹੋਈ। ਉਸ ਦੌਰਾਨ ਦੋ ਡਾਕਟਰਾਂ ਨੇ ਕਥਿਤ ਤੌਰ ਤੇ ਹਰਨੀਆ ਦੀ ਸਰਜਰੀ ਕੀਤੀ ਸੀ ਅਤੇ ਪਿਛਲੇ ਮਹੀਨੇ ਕਮਿਸ਼ਨ ਦੇ ਹੁਕਮਾਂ ਅਨੁਸਾਰ ਸਰਜਰੀ ਪੂਰੀ ਹੋਣ ਤੇ ਉਸ ਦੇ ਅਪੈਂਡਿਕਸ ਨੂੰ ਵੀ ਵੱਢ ਕੱਢ ਦਿੱਤਾ ਗਿਆ ਅਤੇ ਅਗਲੇ ਹੀ ਦਿਨ ਉਸ ਦੇ ਜਿਹੜੀ ਹੈ ਗੰਭੀਰ ਦਰਦ ਦੀ ਸ਼ਿਕਾਇਤ ਕੀਤੀ ਅਤੇ ਜਿਸ ਲਈ ਉਸ ਨੂੰ ਦਰਦ ਨਿਵਾਰਕ ਗੋਲੀਆਂ ਵੀ ਦਿੱਤੀਆਂ ਗਈਆਂ ਅਤੇ ਭਰੋਸਾ ਦਿਵਾਇਆ ਗਿਆ ਕਿ ਇਹ ਸਰਜਰੀ ਤੋਂ ਬਾਅਦ ਦੀ ਸਮੱਸਿਆ ਹੈ, ਠੀਕ ਹੋ ਜਾਵੇਗੀ। ਹੁਕਮਾਂ ਦੇ ਵਿੱਚ ਕਿਹਾ ਗਿਆ ਹੈ ਕਿ ਉਹ ਕਈ ਸਾਲਾਂ ਤੋਂ ਪੇਟ ਅਤੇ ਪਿੱਠ 'ਚ ਤੇਜ਼ ਦਰਦ ਤੋਂ ਪੀੜਤ ਸੀ ਅਤੇ ਬਾਅਦ ਦੇ ਵਿੱਚ ਉਸ ਨੂੰ ਦੋ ਵਾਰ ਉਸੇ ਹਸਪਤਾਲ ਵਿੱਚ ਦਾਖਲ ਵੀ ਕਰਵਾਇਆ ਗਿਆ। ਪਦਮਾਵਤੀ ਨਾਮ ਦੀ ਪੀੜਤ ਔਰਤ ਨੇ 2010 ਵਿੱਚ ਇੱਥੋਂ ਇੱਕ ਹੋਰ ਨਿੱਜੀ ਹਸਪਤਾਲ ਦੇ ਵਿੱਚ ਪਹੁੰਚ ਕੀਤੀ ਅਤੇ ਸਕੈਨ ਦੌਰਾਨ ਦੇਖਿਆ ਗਿਆ ਕਿ ਉਸ ਦੇ ਪੇਟ ਅਤੇ ਸਰੀਰ ਦੇ ਪਿਛਲੇ ਹਿੱਸੇ ਵਿੱਚ ਕੋਈ ਵਸਤੂ ਮੌਜੂਦ ਸੀ ਅਤੇ ਉਸ ਨੂੰ ਇਸ ਨੂੰ ਸਰਜੀਕਲ ਸੂਈ ਕਢਵਾਉਣ ਦਾ ਸੁਝਾਅ ਜਿਹੜਾ ਉਹ ਦਿੱਤਾ ਗਿਆ ਤੇ ਫਿਰ ਉਸ ਦੀ ਸਰਜਰੀ ਹੋਈ ਅਤੇ 3.2 ਸੈਂਟੀਮੀਟਰ ਦੀ ਸਰਜੀਕਲ ਸੂਈ ਕੱਢ ਦਿੱਤੀ ਗਈ ਅਤੇ ਜਿਸ ਤੋਂ ਬਾਅਦ ਉਸ ਨੇ ਅਗਲੇ ਸਾਲ ਸ਼ਿਕਾਇਤ ਲੈ ਕੇ ਖਪਤਕਾਰ ਫੋਰਮ ਕੋਲ ਪਹੁੰਚ ਕੀਤੀ। ਫੋਰਮ ਨੇ ਕਿਹਾ ਹੈ ਕਿ ਸ਼ਿਕਾਇਤਕਰਤਾ ਦੀ ਉਮਰ ਕਰੀਬ 32 ਸਾਲ ਦੀ ਸੀ ਜਦੋਂ ਉਸਨੇ ਇਹ ਸਾਰੀਆਂ ਸਰਜਰੀਆਂ ਕਰਵਾਈਆਂ ਸਨ ਅਤੇ ਸਰਜੀਕਲ ਸੂਈ ਕੱਢੀ। ਹੁਕਮ ਦੇ ਵਿੱਚ ਕਿਹਾ ਹੈ ਕਿ ਸਰਜੀਕਲ ਸੂਈ ਨੂੰ ਹਟਾਉਣ ਤੱਕ ਉਸ ਨੂੰ ਨਿਸ਼ਚਿਤ ਤੌਰ ਤੇ ਬਹੁਤ ਦਰਦ ਅਤੇ ਬੇਆਰਾਮੀ ਝੱਲਣੀ ਪਈ ਹੈ। ਇਸ ਲਈ ਉਹ 5 ਲੱਖ ਰੁਪਏ ਦਾ ਮੁਆਵਜ਼ਾ ਲੈਣ ਦੀ ਹੱਕਦਾਰ ਹੈ ਅਤੇ ਬੀਮਾ ਕੰਪਨੀ ਨੂੰ ਰਕਮ ਭੁਗਤਾਨ ਕਰਨ ਦਾ ਨਿਰਦੇਸ਼ ਦਿੱਤਾ ਹੈ। ਇਸ ਦੇ ਨਾਲ ਹੀ ਦੋਵਾਂ ਡਾਕਟਰਾਂ ਨੂੰ 50,000 ਰੁਪਏ ਦਾ ਮੁਕੱਦਮਾ ਖਰਚਾ ਦਾ ਭੁਗਤਾਨ ਕਰਨ ਦੇ ਲਈ ਵੀ ਜ਼ਿੰਮੇਵਾਰ ਠਹਿਰਾਇਆ ਗਿਆ ਹੈ।